ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਗੁਰੂ ਸਾਹਿਬ ਸੰਗਤ ਤੇ ਮਿਹਰ ਭਰਿਆ ਹੱਥ ਰੱਖਣ ਦੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ Ferozpuria Welfare Society ਦੇ ਫਿਰੋਜ਼ਪੁਰੀਆ ਦਸਤਾਰ ਅਕੈਡਮੀ ਦੀ ਜਿਹੜੀ ਓਪਨਿੰਗ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੀਤੀ ਗਈ ਹੈ। ਸਭ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ।
ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ।
ਕਰਕੇ ਕਾਰਜ ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ। ਕਰਕੇ ਕਾਰਜ ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ।
ਖੁਸ਼ੀਆਂ ਖੁਸ਼ੀਆਂ ਦੇ ਨਾਲ ਫੇਰਾ ਪਾਵੀਂ, ਦਇਆਲ ਹੋ ਕੇ ਜਾਵੀਂ ਦਾਤਿਆ।
ਖੁਸ਼ੀਆਂ ਦੇ ਨਾਲ ਫੇਰਾ ਪਾਵੀਂ, ਦਇਆਲ ਹੋ ਕੇ ਦਾਤਿਆ। ਖੁਸ਼ੀਆਂ ਦੇ ਨਾਲ ਫੇਰਾ ਪਾਵੀਂ, ਦਇਆਲ ਹੋ ਕੇ ਜਾਵੀਂ ਦਾਤਿਆ।
ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ।
ਕਰਕੇ ਕਾਰਜ ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ। ਕਰਕੇ ਕਾਰਜ ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ।
ਖੁਸ਼ੀਆਂ ਖੁਸ਼ੀਆਂ ਦੇ ਨਾਲ ਫੇਰਾ ਪਾਵੀਂ, ਦਇਆਲ ਹੋ ਕੇ ਜਾਵੀਂ ਦਾਤਿਆ।
ਖੁਸ਼ੀਆਂ ਦੇ ਨਾਲ ਫੇਰਾ ਪਾਵੀਂ, ਦਇਆਲ ਹੋ ਕੇ ਦਾਤਿਆ। ਖੁਸ਼ੀਆਂ ਦੇ ਨਾਲ ਫੇਰਾ ਪਾਵੀਂ, ਦਇਆਲ ਹੋ ਕੇ ਜਾਵੀਂ ਦਾਤਿਆ।
ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ।
ਕਰਕੇ ਕਾਰਜ ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ। ਕਰਕੇ ਕਾਰਜ ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ।
ਖੁਸ਼ੀਆਂ ਖੁਸ਼ੀਆਂ ਦੇ ਨਾਲ ਫੇਰਾ ਪਾਵੀਂ, ਦਇਆਲ ਹੋ ਕੇ ਜਾਵੀਂ ਦਾਤਿਆ।
ਖੁਸ਼ੀਆਂ ਦੇ ਨਾਲ ਫੇਰਾ ਪਾਵੀਂ, ਦਇਆਲ ਹੋ ਕੇ ਦਾਤਿਆ। ਖੁਸ਼ੀਆਂ ਦੇ ਨਾਲ ਫੇਰਾ ਪਾਵੀਂ, ਦਇਆਲ ਹੋ ਕੇ ਜਾਵੀਂ ਦਾਤਿਆ।
ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ।
ਕਰਕੇ ਕਾਰਜ ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ। ਕਰਕੇ ਕਾਰਜ ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ।
ਖੁਸ਼ੀਆਂ ਖੁਸ਼ੀਆਂ ਦੇ ਨਾਲ ਫੇਰਾ ਪਾਵੀਂ, ਦਇਆਲ ਹੋ ਕੇ ਜਾਵੀਂ ਦਾਤਿਆ।
ਖੁਸ਼ੀਆਂ ਦੇ ਨਾਲ ਫੇਰਾ ਪਾਵੀਂ, ਦਇਆਲ ਹੋ ਕੇ ਦਾਤਿਆ। ਖੁਸ਼ੀਆਂ ਦੇ ਨਾਲ ਫੇਰਾ ਪਾਵੀਂ, ਦਇਆਲ ਹੋ ਕੇ ਜਾਵੀਂ ਦਾਤਿਆ।
ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ।
ਕਰਕੇ ਕਾਰਜ ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ। ਕਰਕੇ ਕਾਰਜ ਪੂਰੇ ਮੇਰਾ ਸਤਿਗੁਰ ਚੱਲਿਆ ਘਰ ਆਪਣੇ।
ਖੁਸ਼ੀਆਂ ਖੁਸ਼ੀਆਂ ਦੇ ਨਾਲ ਫੇਰਾ ਪਾਵੀਂ, ਦਇਆਲ ਹੋ ਕੇ ਜਾਵੀਂ ਦਾਤਿਆ।
ਖੁਸ਼ੀਆਂ ਦੇ ਨਾਲ ਫੇਰਾ ਪਾਵੀਂ, ਦਇਆਲ ਹੋ ਕੇ ਦਾਤਿਆ। ਖੁਸ਼ੀਆਂ ਦੇ ਨਾਲ ਫੇਰਾ ਪਾਵੀਂ, ਦਇਆਲ ਹੋ ਕੇ ਜਾਵੀਂ ਦਾਤਿਆ।
ਪੂਰੇ ਮੇਰਾ ਸਤਿਗੁਰ ਚੱਲਿਆ।